ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ ਦਿੱਤੀ ਜਾਵੇ।
Manjeet Kaur ਨੇ ਮੰਗੀ ਭਾਈ Amritpal singh mehron ਤੋਂ ਮਾਫੀ। ਜੋ Manjeet Kaur ਤੇ Sukh Ratia ਦਾ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਿਹਾ ਸੀ, ਉਸ ਦੇ ਚੱਲਦਿਆਂ ਬੀਤੇ ਦਿਨ ਹੀ ਭਾਈ Amritpal singh mehron ਨੇ ਕਿਹਾ ਸੀ ਇਹਨਾਂ ਦੋਨਾਂ ਨੂੰ, Sukh Ratia ਤੇ Manjeet ਨੂੰ, ਕਿ ਤੁਸੀਂ ਦੋਨੋਂ ਹੁਣ ਇੱਕ ਦੂਜੇ ਦੇ ਖਿਲਾਫ ਕੋਈ ਵੀ ਸਟੋਰੀ ਜਾਂ ਕੋਈ ਵੀ ਲਾਈਵ ਆ ਕੇ ਕੁਝ ਨਹੀਂ ਬੋਲੋਗੇ। ਪਰ ਉੱਥੇ ਹੀ Manjeet ਨੇ ਕੱਲ੍ਹ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਲੱਚਰਤਾ ਫੈਲਾਉਣ ਵਾਲੇ ਪੇਜਾਂ ਦੀ ਪ੍ਰਮੋਸ਼ਨ ਕੀਤੀ ਸੀ, ਜਿਹਦੇ ਚੱਲਦਿਆਂ ਭਾਈ Amritpal singh mehron ਨੇ ਕਿਹਾ ਸੀ ਕਿ ਤੁਹਾਡੇ ਤੇ ਹੁਣ ਕੇਸ ਵੀ ਦਰਜ ਕਰਵਾ ਦਿੱਤਾ ਮੈਂ, ਤੇ ਹੁਣ ਤੁਹਾਨੂੰ ਮੈਂ ਦੱਸੂਗਾ ਕਿ ਕਿਵੇਂ ਮਸ਼ਹੂਰ ਹੋਈਦਾ। ਉੱਥੇ ਹੀ ਹੁਣ Manjeet Kaur ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ Manjeet Kaur ਮਾਫੀ ਮੰਗਦੀ ਪਈ ਹੁੰਦੀ ਹੈ ਸਾਰਿਆਂ ਤੋਂ ਕਿ ਮੈਨੂੰ ਮਾਫ ਕਰ ਦੇਵੋ, ਮੈਂ ਅੱਜ ਤੋਂ ਬਾਅਦ ਕਿਸੇ ਨੂੰ ਕੋਈ ਗਲਤ ਨਹੀਂ ਬੋਲੂੰਗੀ, ਨਾ ਹੀ ਮੈਂ ਲਾਈਵ ਆਉਂਗੀ, ਨਾ ਹੀ ਮੈਂ ਕੋਈ ਸਟੋਰੀ ਪਾਉਂਗੀ। ਸੋ ਬਾਕੀ ਭਾਈ Amritpal singh mehron ਇਹ ਸਹੀ ਕੀਤਾ ਜਾਂ ਗਲਤ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।